ਦੋਸਤੋ, ਅੱਜ ਦੀਆਂ ਤਿੰਨ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਇਹ ਆ ਰਹੀ ਹੈ ਕਿ ਭੂੰਦੜ ਅਤੇ ਵਲਟੋਹਾ ਪਹੁੰਚੇ ਵਿਕਰਮ ਮਜੀਠੀਆ ਦੇ ਘਰ, ਅਤੇ ਦੂਜੀ ਖਬਰ ਇਹ ਆ ਰਹੀ ਹੈ ਕਿ ਅੱਜ ਪੰਜਾਬ ਦੀਆਂ ਔਰਤਾਂ ਨੂੰ ਮਿਲੇਗਾ ਤੋਹਫਾ, ਅਤੇ ਤੀਜੀ ਖਬਰ ਮੌੜ ਮੰਡੀ ਤੋਂ ਵੱਡੀ ਅਪਡੇਟ ਆ ਰਹੀ ਆ। ਇਹਨਾਂ ਤਿੰਨਾਂ ਖਬਰਾਂ ਬਾਰੇ ਅੱਗੇ ਜਾਣਕਾਰੀ ਦਵਾਂਗੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਪਹਿਲੀ ਖਬਰ ਆ ਕਿ ਵਿਕਰਮ ਮਜੀਠੀਆ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਜਿਹੜੇ ਅਕਾਲ ਤਖਤ ਦੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਸੀਗੇ ਜਥੇਦਾਰ, ਤਾਂ ਉਹਨਾਂ ਨੂੰ ਸੇਵਾਵਾਂ ਤੋਂ ਹਟਾਇਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ, ਉਹਨਾਂ ਨੂੰ ਸੇਵਾਵਾਂ ਤੋਂ ਕਿਉਂ ਹਟਾਇਆ ਗਿਆ ਸੀ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ ਤੇ ਉਹਦਾ ਜਿਹੜਾ ਸਾਡੂ ਆ, ਤੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਬਹੁਤ ਵੱਡੇ ਜਿਹੜੇ ਇਲਜ਼ਾਮ ਲਗਾਏ ਸੀ ਕਿ ਇਹ ਮੇਰੀ ਜਿਹੜੀ ਘਰਵਾਲੀ ਦੇ ਨਾਲ ਗਲਤ ਆ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਤਾਂ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਆ, ਉਹਨਾਂ ਨੂੰ ਅਕਾਲ ਤਖਤ ਦੀਆਂ ਜਿਹੜੀਆਂ ਸੇਵਾਵਾਂ ਲਗਾਈਆਂ ਗਈਆਂ ਸੀ ਤਾਂ ਉਹਨਾਂ ਨੂੰ ਹਟਾਇਆ ਗਿਆ ਸੀ। ਤਾਂ ਫਿਰ ਦੂਜੇ ਜਿਹੜੇ ਗਿਆਨੀ ਹਰਜਿੰਦਰ ਸਿੰਘ ਧਾਮੀ ਆ, ਉਹਨਾਂ ਨੂੰ ਜਥੇਦਾਰ ਜਥੇਦਾਰ ਚੁਣਿਆ ਗਿਆ ਸੀ, ਪਰ ਜਿਹੜੇ ਹਰਜਿੰਦਰ ਸਿੰਘ ਧਾਮੀ ਆ, ਉਹਨਾਂ ਨੇ ਜਥੇਦਾਰੀ ਤੋਂ ਜਿਹੜਾ ਆਪਣਾ ਅਸਤੀਫਾ ਦੇ ਦਿੱਤਾ ਗਿਆ ਸੀ। ਫਿਰ ਜਿਹੜੇ ਤੀਜੇ ਜਥੇਦਾਰ ਆ ਗਿਆਨੀ ਰਘੁਵੀਰ ਸਿੰਘ ਨੂੰ ਜਿਹੜੀਆਂ ਜਥੇਦਾਰ ਦੀਆਂ ਸੇਵਾਵਾਂ ਲਗਾਈਆਂ ਗਈਆਂ ਸੀ, ਪਰ ਜਿਹੜੇ ਰਘੁਵੀਰ ਸਿੰਘ ਆ ਉਹਨਾਂ ਨੂੰ ਜਥੇਦਾਰੀਆਂ ਤੋਂ ਫਿਰ ਥੋੜ੍ਹੇ ਦਿਨ ਬਾਅਦ ਹਟਾਇਆ ਗਿਆ ਸੀ, ਸੇਵਾਵਾਂ ਮੁਕਤ ਕਰ ਦਿੱਤੀਆਂ ਸੀ। ਤਾਂ ਇਸ ਗੱਲ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੇ ਵਿਕਰਮਜੀਤ ਮਜੀਠੀਆ ਨੇ, ਉਹਨਾਂ ਨੇ ਰੋਸ ਪ੍ਰਗਟ ਕੀਤਾ, ਉਹਨਾਂ ਨੇ ਵਿਰੋਧ ਕੀਤਾ ਸੀ ਕਿ ਤੁਸੀਂ ਜਿਹੜੇ ਜਥੇਦਾਰ ਆ ਉਹਨਾਂ ਦੀਆਂ ਸੇਵਾਵਾਂ ਕਾਹਤੋਂ ਮੁਕਤ ਕਰ ਰਹੇ ਹੋ। ਤਾਂ ਇਸ ਗੱਲ ਨੂੰ ਲੈ ਕੇ ਬਹੁਤ ਭੜਕੇ ਸੀ, ਬਹੁਤ ਜ਼ਿਆਦਾ ਰੌਲਾ ਪਿਆ ਸੀ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੇ ਬਲਵਿੰਦਰ ਸਿੰਘ ਭੂੰਦੜ ਅਤੇ ਵਿਰਸਾ ਸਿੰਘ ਵਲਟੋਹਾ ਉਹ ਵਿਕਰਮ ਮਜੀਠੀਆ ਦੇ ਘਰ ਪਹੁੰਚੇ ਸੀ ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨ ਦੇ ਲਈ। ਪਰ ਹੈਰਾਨੀ ਵਾਲੀ ਇਹ ਗੱਲ ਹੈ ਕਿ ਜਦੋਂ ਬਲਵਿੰਦਰ ਸਿੰਘ ਭੂੰਦੜ ਅਤੇ ਵਿਰਸਾ ਸਿੰਘ ਵਲਟੋਹਾ ਉਹ ਵਿਕਰਮ ਮਜੀਠੀਆ ਦੇ ਘਰ ਪਹੁੰਚੇ ਸੀ ਤਾਂ ਵਿਕਰਮ ਮਜੀਠੀਆ ਉੱਥੇ ਨਹੀਂ ਸੀ, ਕਿਉਂਕਿ ਉਹਨਾਂ ਦੇ ਉੱਪਰ ਜਿਹੜਾ ਹੋਰ ਕੇਸ ਚੱਲ ਰਿਹਾ ਸੀ, ਉਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹ ਆਪਣੀ ਟੀਮ ਦੇ ਨਾਲ ਕਿਤੇ ਬਾਹਰ ਗਿਆ ਹੋਇਆ ਸੀ। ਤਾਂ ਉਹ ਬਲਵਿੰਦਰ ਸਿੰਘ ਭੂੰਦੜ ਅਤੇ ਵਿਰਸਾ ਸਿੰਘ ਵਲਟੋਹਾ ਜਦੋਂ ਉੱਥੇ ਪਹੁੰਚੇ ਤਾਂ ਵਿਕਰਮ ਮਜੀਠੀਆ ਉਹਨਾਂ ਨੂੰ ਨਹੀਂ ਮਿਲੇ। ਤਾਂ ਇਹ ਜਿਹੜੀ ਗੱਲ ਸਾਹਮਣੇ ਅੱਜ ਆ ਰਹੀ ਆ ਕਿ ਜਿਹੜਾ ਵਿਕਰਮ ਮਜੀਠੀਆ ਨੇ ਜਥੇਦਾਰੀਆਂ ਮੁਕਤੀਆਂ ਤੋਂ ਜਿਹੜਾ ਵਿਰੋਧ ਕੀਤਾ ਸੀ, ਉਹਨਾਂ ਨੇ ਜਿਹੜਾ ਗੁੱਸਾ ਪ੍ਰਗਟ ਕੀਤਾ ਸੀ ਲੋਕਾਂ ਦੇ ਸਾਹਮਣੇ, ਜਥੇਦਾਰਾਂ ਦੇ ਸਾਹਮਣੇ ਕਿ ਤੁਸੀਂ ਜਿਹੜੇ ਜਥੇਦਾਰਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਤੋਂ ਕਿਉਂ ਉਹਨਾਂ ਨੂੰ ਬਾਰ-ਬਾਰ ਮੁਕਤ ਕਰ ਰਹੇ ਹੋ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਲਵਿੰਦਰ ਸਿੰਘ ਭੂੰਦੜ ਅਤੇ ਜਿਹੜੇ ਵਿਰਸਾ ਸਿੰਘ ਵਲਟੋਹਾ ਦੋਨੇ ਜਾਣੇ ਜਿਹੜੇ ਆ ਵਿਕਰਮ ਮਜੀਠੀਆ ਦੇ ਘਰ ਪਹੁੰਚੇ ਸੀ। ਤਾਂ ਜਦੋਂ ਉਹ ਉੱਥੇ ਪਹੁੰਚੇ ਤਾਂ ਵਿਕਰਮ ਮਜੀਠੀਆ ਉਹਨਾਂ ਨੂੰ ਨਹੀਂ ਮਿਲੇ ਆ। ਤਾਂ ਦੂਜੀ ਖਬਰ ਜਿਹੜੀ ਆ ਗਈ ਉਹ ਇਹ ਆ ਰਹੀ ਹੈ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੈਬੀ ਪੰਜਾਬ ਕੈਬਨਿਟ ਮੰਤਰੀ ਦੀ ਜਿਹੜੀ ਮੀਟਿੰਗ ਆ ਸੀਐਮ ਭਗਵੰਤ ਮਾਨ ਦੇ ਘਰ ਚੰਡੀਗੜ੍ਹ ਦੇ ਵਿੱਚ ਅੱਜ ਗਿਆਰਾਂ ਵਜੇ ਜਿਹੜੀ ਉਹ ਮੀਟਿੰਗ ਸ਼ੁਰੂ ਹੋਣੀ ਆ, ਤਾਂ ਉਸ ਦੇ ਉੱਪਰ ਸਵਾਲ ਇਹ ਉੱਠ ਰਿਹਾ ਕਿ ਅੱਜ ਜਿਹੜਾ ਸੀਐਮ ਭਗਵੰਤ ਮਾਨ ਦੇ ਘਰ ਜਿਹੜੀ ਮੀਟਿੰਗ ਹੋਣੀ ਆ, ਜਿਹੜੇ ਸੈਸ਼ਨ ਬਜਟ ਨੂੰ ਲੈ ਕੇ, ਤਾਂ ਉਸ ਦੇ ਉੱਪਰ ਬਹੁਤ ਸਵਾਲ ਉੱਠ ਰਹੇ ਆ। ਉਹ ਕਹਿ ਰਹੇ ਆ ਕਿ ਪਹਿਲਾਂ ਜਿਹੜਾ ਔਰਤਾਂ ਨੂੰ ਇਹਨਾਂ ਨੇ ਵਾਅਦੇ ਕੀਤੇ ਸੀ ਹਜ਼ਾਰ ਰੁਪਇਆ ਦੇਣ ਦੇ, ਕਿ ਉਹ ਅੱਜ ਉਹ ਜਿਹੜੇ ਵਾਅਦਾ ਪੂਰਾ ਕਰਨਗੇ। ਦੂਜੀ ਗੱਲ ਇਹ ਸਾਹਮਣੇ ਆ ਰਹੀ ਆ ਕਿ ਜਿਹੜਾ ਨਸ਼ਿਆਂ ਤੇ ਜਿਹੜੇ ਸੈਂਟਰ ਬਣੇ ਆ ਜਾਂ ਸੈਂਟਰ ਉਹਨਾਂ ਨੇ ਵਧਾਉਣ ਦੇ ਵਾਅਦੇ ਕੀਤੇ ਸੀ, ਕਿ ਅੱਜ ਉਹ ਵੀ ਐਲਾਨ ਕਰਨਗੇ। ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਵੀ ਅੱਜ ਇਹ ਖਬਰ ਆ ਰਹੀ ਹੈ ਕਿ ਅੱਜ ਸੀਐਮ ਭਗਵੰਤ ਮਾਨ ਦੇ ਘਰ ਜਿਹੜੀ ਆ ਕੈਬਨਿਟ ਮੰਤਰੀ ਮੀਟਿੰਗ ਹੋਣੀ ਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਹੋਣਗੇ। ਤੇ ਇਹ ਵੀ ਦੱਸਿਆ ਕਈ ਜਿਹੜੇ ਆਗੂ ਆ, ਜਿਹੜੇ ਦੂਸਰੀ ਪਾਰਟੀ ਦੇ ਆਗੂ ਆ, ਉਹ ਇਹ ਕਹਿ ਰਹੇ ਆ ਕਿ ਜਿਹੜੇ ਸੀਐਮ ਭਗਵੰਤ ਮਾਨ ਦੀ ਜਿਹੜੀ ਮੀਟਿੰਗ ਆ ਬਜਟ ਬਜਟ ਸੈਸ਼ਨ ਨੂੰ ਲੈ ਕੇ ਜਿਹੜੇ ਉਹ ਡਿਲੇ ਕਰ ਰਹੇ ਆ, ਬਾਰ-ਬਾਰ ਉਹਨੂੰ ਜਿਹੜਾ ਡਿਲੇ ਕਰ ਰਹੇ ਆ, ਲੇਟ ਕਰ ਰਹੇ ਆ। ਤਾਂ ਅੱਜ ਇਹ ਵੀ ਸਵਾਲ ਉੱਠ ਰਹੇ ਆ ਕਿ ਜਿਹੜੀ ਅੱਜ ਕੈਬਨਿਟ ਮੰਤਰੀ ਦੀ ਮੀਟਿੰਗ ਹੋਊਗੀ, ਪੰਜਾਬ ਦੇ ਜਿਹੜੇ ਸੀਐਮ ਭਗਵੰਤ ਮਾਨ ਆ ਉਹਨਾਂ ਦੀ ਮੀਟਿੰਗ ਹੋਊਗੀ, ਜਿਹੜੇ ਉਹਨਾਂ ਦੇ ਆਮ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ, ਕਿ ਉਹ ਸੈਸ਼ਨ ਬਜਟ ਨੂੰ ਲੈ ਕੇ ਹੋਵੇਗੀ? ਤੇ ਜਿਹੜੀਆਂ ਔਰਤਾਂ ਨੂੰ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਪੰਜਾਬ ਦੀਆਂ ਔਰਤਾਂ ਨੂੰ ਅਸੀਂ ਜਿਹੜਾ ਹਜ਼ਾਰ ਰੁਪਈਆ ਦੇਵਾਂਗੇ, ਉਹਦੇ ਉੱਪਰ ਵੀ ਕੋਈ ਉਹਨਾਂ ਦਾ ਜਿਹੜਾ ਐਲਾਨ ਹੋਵੇਗਾ ਕਿ ਪੰਜਾਬ ਦੀਆਂ ਔਰਤਾਂ ਨੂੰ ਵੱਡਾ ਜਿਹੜਾ ਤੋਹਫਾ ਮਿਲੇਗਾ? ਅਤੇ ਦੂਜਾ ਸਵਾਲ ਇਹ ਵੀ ਉੱਠ ਰਿਹਾ ਕਿ ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀ ਤਾਂ ਲੋਕਾਂ ਨੂੰ ਇਹ ਕਹਿੰਦੇ ਸੀ ਕਿ ਅਸੀਂ ਜਿਹੜਾ ਨਸ਼ਾ ਮੁਕਤ ਜਿਹੜੇ ਸੈਂਟਰ ਆ, ਜਿਹੜੇ ਕੇਂਦਰ ਆ, ਉਹ ਅਸੀਂ ਬਣਾਵਾਂਗੇ, ਕਿ ਉਹ ਹੁਣ ਬਣਾਉਣ ਦਾ ਐਲਾਨ ਕਰਨਗੇ? ਇਹ ਜਿਹੜੇ ਸਾਰੇ ਸਵਾਲ ਆ ਇਹਦੇ ਉੱਪਰ ਉੱਠ ਰਹੇ ਆ। ਤੇ ਅੱਜ ਗਿਆਰਾਂ ਵਜੇ ਜਿਹੜੀ ਮੀਟਿੰਗ ਹੋਣੀ ਆ, ਤੇ ਗਿਆਰਾਂ ਵਜੇ ਤੋਂ ਬਾਅਦ ਜਿਹੜੀ ਇਸ ਮੀਟਿੰਗ ਦੇ ਵਿੱਚ ਕੋਈ ਵੀ ਅਪਡੇਟ ਆਉਂਦੀ ਆ, ਉਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦੇਵਾਂਗੇ। ਅਤੇ ਤੀਜੀ ਖਬਰ ਜਿਹੜੀ ਆ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਜਿਹੜੀ ਮੌੜ ਮੰਡੀ ਦੀ ਇੱਕ ਜਿਹੜੀ ਨੌਜਵਾਨ ਕੁੜੀ ਆ, ਪਹਿਲਾਂ ਉਹਨੂੰ ਅਗਵਾ ਕੀਤਾ ਜਾਂਦਾ ਹੈ, ਫਿਰ ਉਹਦਾ ਰੇਪ ਕੀਤਾ ਜਾਂਦਾ ਤੇ ਫਿਰ ਉਸ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੌੜ ਮੰਡੀ ਤੋਂ ਆ ਰਹੀ ਆ ਕਿ ਕੱਲ੍ਹ ਜਿਹੜੇ ਆਗੇ ਲੋਕਾਂ ਨੇ ਰੋਸ ਪ੍ਰਗਟ ਕੀਤਾ ਹੈ, ਸੜਕਾਂ ਦੇ ਉੱਪਰ ਧਰਨੇ ਲਾਏ ਆ, ਉਹਨਾਂ ਦਾ ਉਹਨਾਂ ਦੇ ਬਿਆਨ ਇਹ ਆਇਆ ਕਿ ਇੱਕ ਜਿਹੜੀ ਨੌਜਵਾਨ ਲੜਕੀ ਆ, ਉਹ ਚੰਡੀਗੜ੍ਹ ਵਿੱਚ ਪੜ੍ਹਦੀ ਸੀ, ਚੰਡੀਗੜ੍ਹ ਤੋਂ ਵਾਪਸ ਆਪਦੇ ਪਿੰਡ ਆ ਰਹੀ ਸੀ, ਤਾਂ ਕੁਝ ਜਿਹੜੇ ਨੌਜਵਾਨ ਆ, ਚਾਰ ਪੰਜ ਜਿਹੜੇ ਨੌਜਵਾਨ ਆ, ਉਹ ਕੁੜੀ ਨੂੰ ਚੱਕ ਕੇ ਅਗਵਾ ਕਰ ਲੈਂਦੇ ਆ। ਅਗਵਾ ਕਰਕੇ ਫਿਰ ਉਹਦੇ ਨਾਲ ਰੈਪ ਰੈਪ ਕਰਦੇ ਆ, ਰੈਪ ਕਰਕੇ ਫਿਰ ਉਸ ਨੂੰ ਸੁੱਟ ਦਿੰਦੇ ਆ। ਤਾਂ ਕੁਝ ਜਿਹੜੇ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਤਾਂ ਉਹਨਾਂ ਨੌਜਵਾਨਾਂ ਦੇ ਇਹ ਬਿਆਨ ਆਏ ਸੀ ਕਿ ਇਹ ਜਿਹੜੀ ਕੁੜੀ ਆ, ਇਹ ਆਪਣੇ ਆਪ ਜਿਹੜੀ ਸੈਲਫੀ ਲੈ ਰਹੀ ਸੀ ਤੇ ਸਾਨੂੰ ਕਹਿ ਰਹੀ ਸੀ ਵੀ ਤੁਸੀਂ ਮੇਰੀ ਜਿਹੜੀ ਸੈਲਫੀ ਲਵੋ, ਮੈਂ ਸੈਲਫੀ ਖਿਚ ਖਿਚਾਉਣਾ ਚਾਹੁੰਦੀ ਹਾਂ। ਤਾਂ ਨਹਿਰ ਦੇ ਕੋਲੇ ਖੜ੍ਹ ਕੇ ਜਦੋਂ ਸੈਲਫੀ ਖਿਚਾਉਣ ਲੱਗੀ ਸੀ ਤਾਂ ਉਹਦਾ ਜਿਹੜਾ ਪੈਰ ਫਿਸਲ ਗਿਆ, ਤਾਂ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਆ। ਤਾਂ ਜਦੋਂ ਉਹਦੇ ਘਰਦਿਆਂ ਨੂੰ ਪਤਾ ਲੱਗਦਾ ਏ ਤਾਂ ਉਹ ਪੁਲਿਸ ਸਟੇਸ਼ਨ ਜਾਂਦੀ ਆ, ਉੱਥੇ ਜਿਹੜੀ ਆ ਰਿਪੋਰਟ ਦਰਜ ਕਰਾਉਂਦੇ ਆ, ਪਰ ਜਿਹੜੇ ਉੱਥੋਂ ਦੇ ਐਸ ਐਚ ਓ ਆ ਉਹ ਕੋਈ ਵੀ ਕਾਰਵਾਈ ਨਹੀਂ ਕਰਦੇ। ਤਾਂ ਉਸ ਗੱਲ ਨੂੰ ਜਿਹੜੇ ਆ ਉਹ ਕੁੜੀ ਦੇ ਪਰਿਵਾਰਕ ਮੈਂਬਰ ਗੁੱਸੇ ਵਿੱਚ ਆ ਜਾਂਦੇ ਆ। ਤਾਂ ਉੱਥੋਂ ਦੇ ਹੋਰ ਵੀ ਜਿਹੜੇ ਲੋਕ ਹੁੰਦੇ ਆ, ਉੱਥੇ ਉਹ ਧਰਨਾ ਜਿਹੜਾ ਰੋਡ 'ਤੇ ਧਰਨਾ ਲਾਉਣਾ ਸ਼ੁਰੂ ਕਰ ਦਿੰਦੇ ਆ। ਤਾਂ ਉੱਥੋਂ ਦੀ ਜਿਹੜੀ ਇੱਕ ਪੁਲਿਸ ਮਹਿਲਾ ਏ, ਤਾਂ ਉਹਨੇ ਅੱਜ ਵੱਡੀ ਅਪਡੇਟ ਇਹ ਦਿੱਤੀ ਆ ਕਿ ਜਿਹੜੀ ਉਹ ਕੁੜੀ ਆ ਉਹਦੀ ਪਹਿਲਾਂ ਘਰ ਦੇ ਲਾਸ਼ ਕੱਲ੍ਹ ਨਹੀਂ ਮਿਲੀ ਸੀ, ਤਾਂ ਜਦੋਂ ਸਾਨੂੰ ਇਹਦੇ ਬਾਰੇ ਪਤਾ ਲੱਗਿਆ ਤਾਂ ਅਸੀਂ ਆਪਣੀ ਜਿਹੜੀ ਕਾਰਵਾਈ ਕਰਨੀ, ਕੁੜੀ ਨੂੰ ਲੱਭਣਾ ਸ਼ੁਰੂ ਕੀਤਾ ਸੀ ਸਾਡੀ ਟੀਮ ਨੇ। ਤਾਂ ਅੱਜ ਸਵੇਰ ਤੋਂ ਇਹ ਵੱਡੀ ਅਪਡੇਟ ਆ ਰਹੀ ਹੈ ਕਿ ਉਹ ਜਿਹੜੀ ਕੁੜੀ ਆ ਉਹਦੀ ਜਿਹੜੀ ਬੋਡੀ ਸਾਨੂੰ ਮਿਲ ਗਈ ਆ ਤੇ ਇੱਕ ਜਿਹੜਾ ਨੌਜਵਾਨ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ, ਉਹਦੀ ਫੈਮਿਲੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅੱਜ ਜਿਹੜੀ ਮਹਿਲਾ ਪੁਲਿਸ ਆ ਉਹਨੇ ਇਹ ਵੀ ਬਿਆਨ ਦਿੱਤਾ ਹੈ ਕਿ ਜਿਹੜਾ ਉਹ ਮੁੰਡਾ ਹੈ, ਮੁੰਡੇ ਦੀ ਮਾਂ ਨੂੰ ਵੀ ਅੱਜ ਅਸੀਂ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਜਿਹੜਾ ਐਸ ਐਚ ਓ ਆ ਉਹਦੇ ਉੱਪਰ ਵੀ ਅਸੀਂ ਵੱਡੀ ਜਿਹੜੀ ਕਾਰਵਾਈ ਕੀਤੀ ਆ। ਐਸ ਐਚ ਓ ਨੂੰ ਅਸੀਂ ਤੁਰੰਤ ਹੀ ਉਹਦੀ ਜਿਹੜੀ ਆ ਡਿਊਟੀ ਤੋਂ ਅਸੀਂ ਹਟਾ ਦਿੱਤਾ ਗਿਆ ਹੈ। ਜਿਹੜੀ ਉਹਨੇ ਗਲਤੀ ਕੀਤੀ ਆ ਉਹਦੀ ਅਸੀਂ ਉਹਨੂੰ ਸਜ਼ਾ ਦਿੱਤੀ ਆ। ਬਾਕੀ ਜਿਹੜੀ ਸਾਡੇ ਵੱਲੋਂ ਕਾਰਵਾਈ ਹੋਊਗੀ ਉਹ ਕੁੜੀ ਦੇ ਘਰਦਿਆਂ ਤੋਂ, ਮੁੰਡਿਆਂ ਮੁੰਡੇ ਨੇ ਜਿਨ੍ਹਾਂ ਨੇ ਅਗਵਾ ਕੀਤਾ ਸੀ ਅਤੇ ਰੇਪ ਕੀਤਾ ਸੀ, ਇਹਨਾਂ ਦੋਨਾਂ ਪਾਸਿਆਂ ਤੋਂ ਅਸੀਂ ਜਿਹੜੀ ਹੈਗੀ ਬਿਆਨ ਲੈ ਕੇ ਅਗਲੀ ਜਿਹੜੀ ਬਣਦੀ ਕਾਰਵਾਈ ਆ ਸ਼ੁਰੂ ਕਰਾਂਗੇ। ਪਰ ਸਵਾਲ ਇਹ ਉੱਠਦਾ ਏ ਵੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਜਦੋਂ ਸਾਡੀ ਸਰਕਾਰ ਆਊਗੀ ਤਾਂ ਉਦੋਂ ਕੁੜੀਆਂ ਜਿਹੜੀਆਂ ਸੇਫ ਹੋਣਗੀਆਂ ਅਤੇ ਉਹਨਾਂ ਨੂੰ ਵੀ ਬਾਹਰ ਅੰਦਰ ਜਾਣ ਤੋਂ ਡਰ ਨਹੀਂ ਹੋਵੇਗਾ। ਪਰ ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਪਹਿਲੀ ਗੱਲ ਤਾਂ ਇਹ ਆ ਵੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਜਿਹੜਾ ਅਸੀਂ ਨਸ਼ਾ ਉਹ ਅਸੀਂ ਖਤਮ ਕਰਾਂਗੇ। ਤਿੰਨ ਸਾਲ ਹੋ ਚੁੱਕੇ ਆ, ਪਰ ਨਸ਼ਾ ਤਾਂ ਉਹਨਾਂ ਨੇ ਖਤਮ ਨਹੀਂ ਕੀਤਾ, ਨਸ਼ਾ ਘਟਣ ਦੀ ਥਾਂ 'ਤੇ ਵੱਧ ਰਿਹਾ ਏ। ਬੇਰੁਜ਼ਗਾਰੀ ਜਿਹੜੀ ਆ ਘਟਣ ਦੀ ਥਾਂ ਵੱਧ ਰਹੀ ਆ ਅਤੇ ਜਿਹੜੀਆਂ ਅੱਜ ਕੱਲ੍ਹ ਕੁੜੀਆਂ ਬੇਰੁਜ਼ਗਾਰੀ ਦਾ ਕਰਕੇ, ਆਪਣਾ ਰੁਜ਼ਗਾਰ ਦਾ ਕਰਕੇ ਬਾਹਰ ਅੰਦਰ ਆਉਂਦੀਆਂ ਜਾਂਦੀਆਂ ਨੇ, ਪੜ੍ਹਦੀਆਂ ਨੇ, ਤਾਂ ਉਹ ਕੁੜੀਆਂ ਜਿਹੜੀਆਂ ਸੇਫ ਨਹੀਂ ਆ। ਜਿਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਈਆਂ ਜਿਹੜੀਆਂ ਹੋਰ ਵੀ ਕੁੜੀਆਂ ਨੇ, ਨੌਜਵਾਨ ਕੁੜੀਆਂ ਨੇ ਆਪਣੇ ਰੁਜ਼ਗਾਰ ਦੇ ਲਈ ਬਾਹਰ ਆਉਂਦੀਆਂ ਜਾਂਦੀਆਂ ਨੇ, ਤਾਂ ਉਹਨਾਂ ਦੇ ਜਿਹੜੇ ਘਰ ਦੇ ਆ, ਆਹ ਜਿਹੜੀ ਕੱਲ੍ਹ ਦੀ ਵੱਡੀ ਖਬਰ ਜਿਹੜੀ ਫੈਲ ਰਹੀ ਆ, ਇਹਨੂੰ ਦੇਖ ਕੇ ਉਹਨਾਂ ਦੀ ਵੀ ਰੂਹ ਕੰਬ ਜਾਂਦੀ ਆ, ਤਾਂ ਆਪਣੀਆਂ ਜਿਹੜੀਆਂ ਧੀਆਂ ਨੂੰ ਘਰੋਂ ਬਾਹਰ ਜਾਣ ਤੋਂ ਜਿਹੜਾ ਰੋਕ ਲਗਾ ਦਿੰਦੇ ਆ। ਤਾਂ ਜਿਹੜੀਆਂ ਨੌਜਵਾਨ ਕੁੜੀਆਂ ਹੁੰਦੀਆਂ ਨੇ ਉਹਨਾਂ ਦੇ ਜਿਹੜੇ ਸੁਪਨੇ ਹੁੰਦੇ ਆ ਉਹ ਟੁੱਟ ਜਾਂਦੇ ਆ, ਕਿਉਂਕਿ ਹਰ ਇੱਕ ਵਿਅਕਤੀ ਆਪਣੇ ਆਪ ਜਿਹੜਾ ਸੈਲਫ ਸਟੈਂਡਰਡ ਹੋਣਾ ਚਾਹੁੰਦਾ ਏ, ਆਪਣੇ ਆਪ ਕਮਾਉਣਾ ਚਾਹੁੰਦਾ ਏ। ਤੁਹਾਨੂੰ ਪਤਾ ਹੈ ਕਿ ਮਹਿੰਗਾਈ ਇੰਨੀ ਵੱਧ ਗਈ ਹੈ ਕਿ ਕੋਈ ਵੀ ਇੱਕ ਵੀ ਵਿਅਕਤੀ ਦੂਜੇ ਵਿਅਕਤੀ ਉੱਪਰ ਜਿਹੜਾ ਡਿਪੈਂਡ ਹੋਣਾ ਨਹੀਂ ਚਾਹੁੰਦਾ, ਕਿਉਂਕਿ ਮਹਿੰਗਾਈ ਇੰਨੀ ਆ ਕਿ ਇੱਕ ਵਿਅਕਤੀ ਜਿਹੜਾ ਆਪਦਾ ਘਰ ਦਾ ਜਿਹੜਾ ਖਰਚਾ ਨਹੀਂ ਚਲਾ ਸਕਦਾ। ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਨੇ ਬਾਹਰ ਆਪਣਾ ਰੁਜ਼ਗਾਰ ਲਈ ਜਾਂਦੇ ਆ, ਤਾਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹਨਾਂ ਨੂੰ ਜਿਹੜਾ ਘਰ ਵਿੱਚ ਘਰ ਤੋਂ ਬਾਹਰ ਜਾ ਕੇ ਜਿਹੜਾ ਕੰਮ ਕਰਨਾ ਪੈਂਦਾ ਏ, ਤਾਂ ਉਹ ਫਿਰ ਜਦੋਂ ਕੰਮ ਕਰਨ ਜਾਂਦੀਆਂ ਨੇ ਤਾਂ ਉਹ ਕਿਸੇ ਵੀ ਜਗ੍ਹਾ ਉਹ ਸੇਫ ਨਹੀਂ ਹੁੰਦੇ ਹੁੰਦੀਆਂ ਨੇ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਦੂਸਰੀਆਂ ਕੁੜੀਆਂ ਦੀ ਜ਼ਿੰਦਗੀ ਵੀ ਤਬਾਹ ਹੋ ਜਾਂਦੀ ਹੈ ਜਦੋਂ ਇੱਦਾਂ ਦੀਆਂ।
ਦੁਬਾਰਾ ਤੋਂ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੌੜ ਮੰਡੀ ਤੋਂ ਆ ਰਹੀ ਆ। ਮੌੜ ਮੰਡੀ ਦੀ ਜਿਹੜੀ ਕੱਲ੍ਹ ਇੱਕ ਖਬਰ ਪੂਰੇ ਸੋਸ਼ਲ ਮੀਡੀਆ ਤੇ ਫੈਲ ਰਹੀ ਆ ਕਿ ਇੱਕ ਜਿਹੜੀ ਨੌਜਵਾਨ ਕੁੜੀ ਆ ਉਹ ਚੰਡੀਗੜ੍ਹ ਪੜ੍ਹਦੀ ਸੀ, ਚੰਡੀਗੜ੍ਹ ਤੋਂ ਵਾਪਸ ਆਪਣੇ ਪਿੰਡ ਆ ਰਹੀ ਸੀ, ਤਾਂ ਚਾਰ ਜਿਹੜੇ ਨੌਜਵਾਨ ਆ ਉਹਨਾਂ ਨੇ ਕੁੜੀ ਨੂੰ ਪਹਿਲਾਂ ਅਗਵਾ ਕੀਤਾ, ਅਗਵਾ ਕਰਕੇ ਉਹਦਾ ਰੇਪ ਕਰਕੇ ਉਸ ਨੂੰ ਜਿਹੜਾ ਨਹਿਰ ਦੇ ਵਿੱਚ ਸੁੱਟ ਦਿੱਤਾ। ਤਾਂ ਜਦੋਂ ਇਸ ਗੱਲ ਬਾਰੇ ਪੂਰੇ ਪਿੰਡ ਦੇ ਵਿੱਚ ਪਤਾ ਲੱਗਦਾ ਹੈ, ਕੁੜੀ ਦੇ ਘਰਦਿਆਂ ਨੂੰ ਪਤਾ ਲੱਗਦਾ, ਤਾਂ ਉਹ ਤੁਰੰਤ ਹੀ ਹੋਸ ਉਹ ਤੁਰੰਤ ਹੀ ਜਿਹੜੀ ਆ ਪੁਲਿਸ ਸਟੇਸ਼ਨ ਜਾਂਦੀ ਆ। ਤਾਂ ਪੁਲਿਸ ਸਟੇਸ਼ਨ ਜਾ ਕੇ ਜਦੋਂ ਰਿਪੋਰਟ ਲਿਖਾਉਂਦੇ ਆ ਤਾਂ ਜਿਹੜਾ ਉੱਥੋਂ ਦਾ ਐਸ ਐਚ ਓ ਹੁੰਦਾ ਉਹ ਕੋਈ ਵੀ ਕਾਰਵਾਈ ਬਣਦੀ ਨਹੀਂ ਕਰਦਾ। ਤਾਂ ਜਿਸ ਗੱਲ 'ਤੇ ਜਿਹੜੇ ਉੱਥੋਂ ਦੇ ਲੋਕ ਆ, ਪਰਿਵਾਰਕ ਮੈਂਬਰ ਆ, ਗੁੱਸੇ ਵਿੱਚ ਆ ਜਾਂਦੇ ਆ, ਤਾਂ ਰੋਡ ਦੇ ਉੱਪਰ ਜਿਹੜਾ ਧਰਨਾ ਲਾ ਕੇ ਬੈਠੇ ਆ। ਤਾਂ ਜਿਹੜੇ ਉੱਥੋਂ ਦੂਜੇ ਪਾਸੇ ਜਿਹੜੀ ਮਹਿਲਾ ਪੁਲਿਸ ਆ ਉਹਨੇ ਅੱਜ ਵੱਡੀ ਅਪਡੇਟ ਦਿੱਤੀ ਆ ਕਿ ਜਿਹੜੀ ਉਹ ਨੌਜਵਾਨ ਕੁੜੀ ਆ, ਪਹਿਲਾਂ ਤਾਂ ਉਹਦੀ ਜਿਹੜੀ ਲਾਸ਼ ਨਹੀਂ ਮਿਲੀ ਸੀ, ਪਰ ਜਦੋਂ ਜਦੋਂ ਸਾਨੂੰ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਸਾਡੇ ਜਿਹੜੇ ਹੋਰ ਪ੍ਰਸ਼ਾਸਨ ਆ, ਹੋਰ ਜਿਹੜੇ ਮੁਲਾਜ਼ਮ ਆ, ਉਹਨਾਂ ਨੇ ਜਿਹੜੀ ਆ ਕਾਰ ਜਿਹੜੀ ਉਹ ਕੁੜੀ ਦੀ ਦੇਖਭਾਲ ਕਰਨੀ, ਕੁੜੀ ਦੀ ਲਾਸ਼ ਨੂੰ ਲੱਭਣਾ ਸ਼ੁਰੂ ਕੀਤਾ ਸੀ। ਤਾਂ ਅੱਜ ਉਸ ਕੁੜੀ ਦੀ ਜਿਹੜੀ ਲਾਸ਼ ਮਿਲ ਗਈ ਆ ਅਤੇ ਜੇ ਇੱਕ ਨੌਜਵਾਨ ਆ ਜਿਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ ਹੈ, ਨੌਜਵਾਨ ਦੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ, ਉਹਦੇ ਚਾਚੇ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤਾਂ ਅੱਜ ਉਸ ਨੌਜਵਾਨ ਦੀ ਇੱਕ ਜਿਹੜੀ ਮਾਂ ਗੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਉਹ ਮਹਿਲਾ ਪੁਲਿਸ ਨੇ ਇਹ ਕਿਹਾ ਕਿ ਜਿਹੜੀ ਅਗਲੀ ਕਾਰਵਾਈ ਬਣਦੀ ਆ ਉਹ ਅਸੀਂ ਕਰਾਂਗੇ, ਕੁੜੀ ਦੇ ਪਰਿਵਾਰ ਤੋਂ ਵੀ ਬਿਆਨ ਲਵਾਂਗੇ, ਮੁੰਡੇ ਵਾਲਿਆਂ ਤੋਂ ਬਿਆਨ ਲਵਾਂਗੇ, ਗੱਲ ਪੂਰੀ ਕੀ ਹੋਈ ਆ, ਤਾਂ ਅਗਲੀ ਜਿਹੜੀ ਕਾਰਵਾਈ ਅਸੀਂ ਸ਼ੁਰੂ ਕਰਾਂਗੇ। ਪਰ ਜਿਹੜਾ ਐਸ ਐਚ ਓ ਆ ਉਹਨੇ ਜਿਹੜੀ ਗਲਤੀ ਕੀਤੀ ਆ ਉਹਦੀ ਅਸੀਂ ਉਹਨਾਂ ਨੂੰ ਸਜ਼ਾ ਦੇ ਰਹੇ ਆ, ਉਸ ਦੀ ਜਿਹੜੀ ਆ ਡਿਊਟੀ ਤੋਂ ਅਸੀਂ ਹਟਾ ਦਿੱਤਾ ਗਿਆ ਏ। ਪਰ ਸੋਚਣ ਵਾਲੀ ਇਹ ਗੱਲ ਆ, ਸਵਾਲ ਇਹ ਉੱਠ ਰਿਹਾ, ਜੇਕਰ ਪੰਜਾਬ ਦੇ ਵਿੱਚ ਇੱਦਾਂ ਦੇ ਹਾਲਾਤ ਜਿਹੜੇ ਵੱਧਦੇ ਗਏ ਤਾਂ ਕੁੜੀਆਂ, ਕੋਈ ਵਿਅਕਤੀ ਆਪਣੇ ਘਰ ਅਤੇ ਬਾਹਰ ਕੋਈ ਵੀ ਸੇਫ ਨਹੀਂ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।